ਦੋ ਸਪੀਡ ਬ੍ਰੇਕਰ ਨੇ, ਇੱਕ ਸਪੀਡ ਬ੍ਰੇਕਰ ਸਾਡੇ ਸਾਹਮਣੇ ਆ ਜਾਂਦਾ ਤੇ ਦੂਸਰਾ ਸਪੀਡ ਬ੍ਰੇਕਰ ਬਿਲਕੁਲ ਸਤਸੰਗ ਜਿਹੜਾ ਗੇਟ ਆ ਸਤਸੰਗ ਘਰ ਦਾ, ਉਸ ਦੇ ਅੱਗੇ ਆ ਜਾਂਦਾ। ਦੋ ਸਪੀਡ ਬ੍ਰੇਕਰ ਲਗਾਉਣ ਦੀ ਕੀ ਮਜਬੂਰੀ ਹੋਈ ਆ PWD department ਦੀ? ਲੱਖਾਂ ਰੁਪਈਆ ਇਹਨਾਂ ਤੇ ਖਰਚ, 10 ਤੋਂ 11 ਲੱਗਣੇ ਨੇ 3 ਕਿਲੋਮੀਟਰ ਦੇ ਵਿੱਚ, ਜਿਹੜੇ 4 ਲੱਗ ਚੁੱਕੇ ਨੇ। ਚਾਰਾਂ ਦੇ ਵਿੱਚੋਂ ਪਹਿਲਾਂ ਜਿਹੜਾ ਥੂਹੀ ਮੋੜ ਦੇ ਉੱਪਰ ਸਪੀਡ ਬ੍ਰੇਕਰ ਲਗਾਇਆ ਗਿਆ ਸੀ, ਉੱਥੇ ਵੀ ਕਈ ਹਾਦਸੇ ਵਾਪਰ ਚੁੱਕੇ ਨੇ। ਜਿਹੜਾ ਇਹ ਲਗਾਇਆ ਗਿਆ ਇੱਥੇ ਸਤਸੰਗ ਬਿਆਸ ਘਰ ਦੇ ਸਾਹਮਣੇ ਦੋ ਸਪੀਡ ਬ੍ਰੇਕਰ ਨੇ ਜਿਹੜੇ, ਇਹ ਸਪੀਡ ਬ੍ਰੇਕਰ ਨੇ ਇੱਕ ਘਰ ਹੀ ਉਜਾੜ ਕੇ ਰੱਖ ਦਿੱਤਾ। ਅੱਗੇ ਪਿੱਛੇ ਤੁਹਾਨੂੰ ਲੈ ਕੇ ਚੱਲਦੇ ਹਾਂ, ਹੌਲੀ ਹੌਲੀ ਅਸੀਂ ਪਿੱਛੇ ਲੈ ਕੇ ਚੱਲਾਂਗੇ, ਉਹ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ। ਇਸ ਸਪੀਡ ਬ੍ਰੇਕਰ ਨੇ ਉਹ ਗੱਡੀ ਅਜੇ ਉੱਥੇ ਹੀ ਖੜ੍ਹੀ ਆ ਜਿਸ ਨੇ ਉਸ ਘਰ ਦਾ ਚਿਰਾਗ ਬੁਝਾ ਦਿੱਤਾ, ਉਸ ਘਰ ਦਾ ਚਿਰਾਗ ਬੁਝਾ ਦਿੱਤਾ। ਅਜੇ ਤੱਕ PWD department ਵੱਲੋਂ ਅਜੇ ਤੱਕ ਰਿਫਲੈਕਟਰ ਨਹੀਂ ਲਗਾਏ ਗਏ, ਰਿਫਲੈਕਟਰ ਨਹੀਂ ਲਗਾਏ ਗਏ। 48 ਘੰਟਿਆਂ ਤੋਂ ਉੱਪਰ ਦਾ ਸਮਾਂ ਹੋ ਚੱਲਿਆ, ਅਜੇ ਤੱਕ ਕੋਈ ਕਾਰਵਾਈ ਆ ਜਿਹੜੀ ਉਹ ਨਹੀਂ ਕੀਤੀ ਗਈ। ਇਹ ਗੱਡੀ ਵੀ ਉਸੇ ਜਗ੍ਹਾ ਤੇ ਖੜ੍ਹੀ ਆ ਹਜੇ। ਜਿਹੜੇ ਇਹ ਸਪੀਡ ਬ੍ਰੇਕਰ ਨੇ ਹੋਰ ਹਾਦਸਿਆਂ ਨੂੰ ਸੱਦਾ ਦੇ ਰਹੇ ਨੇ। ਜਦੋਂ ਤੱਕ PWD ਅਧਿਕਾਰੀਆਂ ਤੇ ਸਰਕਾਰ ਵੱਲੋਂ ਕੋਈ ਵੱਡੀ ਕਾਰਵਾਈ ਨਹੀਂ ਹੁੰਦੀ, ਉਦੋਂ ਤੱਕ ਰਿਫਲੈਕਟਰ ਨੇ ਜਿਹੜੇ ਉਹ ਨਹੀਂ ਲੱਗਣੇ। ਜਦੋਂ ਵੱਡੀ ਕਾਰਵਾਈ ਹੋਵੇਗੀ, ਉਦੋਂ ਰਿਫਲੈਕਟਰ ਨੇ ਜਿਹੜੇ ਆਉਣ ਜਾਣ ਵਾਲੇ ਲੋਕਾਂ ਨੂੰ ਦਿਖਣਗੇ, ਕਿਉਂਕਿ ਸਭ ਤੋਂ ਵੱਡੀ ਜ਼ਿੰਮੇਵਾਰੀ ਇੱਥੋਂ ਦੇ ਐਕਸੀਅਨ ਦੀ ਬਣਦੀ ਆ। ਜਿਹੜਾ ਮੋਟੀ ਤਨਖਾਹ ਲੈਂਦਾ, ਜਿਹੜਾ ਸਰਕਾਰ ਤੋਂ ਮੋਟੀ ਤਨਖਾਹ ਲੈਂਦਾ, ਉਹਦੀ ਜ਼ਿੰਮੇਵਾਰੀ ਬਣਦੀ ਆ। ਕਿਉਂ ਲੋਕਾਂ ਨੂੰ ਪਤਾ, ਉਹਨੂੰ ਵੀ ਪਤਾ ਵੀ ਕਿੰਨੀ ਆਵਾਜਾਈ ਹੈ ਇਸ ਰੋਡ ਦੇ ਉੱਪਰ, ਉਹਨਾਂ ਦੀ ਕੀ ਮਜਬੂਰੀ ਪੈ ਗਈ ਸੀ ਕਿ ਜੇਕਰ ਨਾਭੇ ਦੇ ਲੋਕਾਂ ਦੀ ਮੰਗ ਸੀ ਕਿ ਸਪੀਡ ਬ੍ਰੇਕਰ ਲੱਗਣੇ ਜ਼ਰੂਰੀ ਨੇ, ਜੇ ਲਗਾਏ ਗਏ ਨੇ ਤਾਂ ਇੱਥੇ ਰਿਫਲੈਕਟਰ ਕਿਉਂ ਨਹੀਂ ਲਗਾਏ ਗਏ? ਤੇ ਗੱਲਬਾਤ ਕਰਾਂਗੇ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਇੰਚਾਰਜ ਮੱਖਣ ਸਿੰਘ ਲਾਲਕਾ, ਕਿਉਂਕਿ ਜਿਹੜੀਆਂ ਸਰਕਾਰਾਂ ਹੁੰਦੀਆਂ ਨੇ ਉਹ ਤਾਂ ਆਪਦੀ ਪਿੱਠ ਥਾਪੜਦੀਆਂ ਨੇ। ਗੱਲ ਤਾਂ ਵਿਰੋਧੀ, ਜਿਹੜੇ ਵਿਰੋਧੀ ਹੁੰਦੇ ਨੇ ਉਹ ਸਾਹਮਣੇ ਲੈ ਕੇ ਆਉਂਦੇ ਹੁੰਦੇ ਨੇ। ਕਦੇ ਵੀ ਸਰਕਾਰ ਆਪਦੇ ਕੀਤੇ ਕੰਮ ਨੂੰ ਨਿੰਦਦੀ ਨਹੀਂ ਹੁੰਦੀ, ਸਰਾਹੁੰਦੀ ਹੁੰਦੀ ਆ। ਤੇ ਗੱਲਬਾਤ ਕਰਾਂਗੇ। ਲਾਲਕਾ ਸਾਹਿਬ, ਵੱਡਾ ਹਾਦਸਾ ਵਾਪਰਿਆ, ਉਹ ਘਰ ਦਾ ਚਿਰਾਗ, ਉਹ ਘਰ ਦਾ ਦੀਵਾ ਗੁੱਲ ਹੋ ਗਿਆ। ਨੌਜਵਾਨ 32 ਸਾਲਾ ਇਸ ਸਪੀਡ ਬ੍ਰੇਕਰ ਨੇ ਮੌਤ ਦੇ ਘਾਟ ਤੇ ਉਤਾਰਿਆ। ਸ਼੍ਰੋਮਣੀ ਅਕਾਲੀ ਦਲ ਕਿਵੇਂ ਦੇਖ ਰਿਹਾ?
PWD ਅਧਿਕਾਰੀਆਂ ਨੇ 48 ਘੰਟੇ ਦਾ ਸਮਾਂ ਹੋ ਚੱਲਿਆ, ਅਜੇ ਤੱਕ ਕੋਈ ਰਿਫਲੈਕਟਰ ਨਹੀਂ ਲਗਾਏ।
ਬਹੁਤ ਹੀ ਦੁੱਖ ਔਰ ਅਫਸੋਸ ਦੀ ਗੱਲ ਹੈ ਕਿ ਜਿਹੜੀ ਪੰਜਾਬ 'ਚ ਸਰਕਾਰ ਬਣੀ, ਜਿਹੜੀ ਕਹਿੰਦੇ ਸੀ ਕਿ ਅਸੀਂ ਆਮ ਲੋਕਾਂ ਦੀ ਸਰਕਾਰ ਹੋਏਗੀ, ਆਮ ਲੋਕਾਂ ਦੇ ਵਿੱਚ ਬੈਠ ਕੇ, ਸੱਥਾਂ 'ਚ ਬੈਠ ਕੇ ਲੋਕਾਂ ਦੀਆਂ ਗੱਲਾਂ ਬਾਤਾਂ ਸੁਣਨਗੇ। ਸੋ ਇਹ ਜਿਹੜੀ ਸਰਕਾਰ ਸੀਗੀ, ਸਭ ਤੋਂ ਇੱਕ ਘਟੀਆ ਸਰਕਾਰ ਜਿਹੜੀ ਹੈ ਹਿੰਦੁਸਤਾਨ ਦੇ ਹਿਸਟਰੀ ਦੇ ਵਿੱਚ ਪਹਿਲੀ ਵਾਰ ਪੰਜਾਬ ਦੀ ਜਿਹੜੀ ਹਿਸਟਰੀ 'ਚ ਆਈ ਹੈ ਕਿ ਘਟੀਆ ਬੰਦਿਆਂ ਦੀ ਸਰਕਾਰ ਤੇ ਘਟੀਆ ਵਿਅਕਤੀਆਂ ਦੀ ਸਰਕਾਰ, ਜਿਹੜੀ ਹਰ ਹੁਕਮ ਨੂੰ ਆਪਣੇ ਆਕਾਵਾਂ ਦਿੱਲੀ ਵਾਲਿਆਂ ਤੋਂ ਲੈਣ ਨੂੰ ਚਾਹੁੰਦੇ ਹੈਗੇ ਨੇ। ਸੋ ਜਦੋਂ ਨਾਭੇ ਦੀ ਜਿਹੜੀ ਟ੍ਰੈਫਿਕ ਦੀ ਸਮੱਸਿਆ ਸੀਗੀ, ਇਹ ਬਹੁਤ ਵੱਡੇ ਪੱਧਰ ਦੀ ਸਮੱਸਿਆ ਸੀਗੀ। ਲੋਕ ਚਾਹੁੰਦੇ ਸੀਗੇ ਕਿ ਨਾਭੇ ਦੇ ਲੋਕਾਂ ਨੂੰ ਕੋਈ ਰਿਆਇਤ ਦਿੱਤੀ ਜਾਵੇ, ਨਾਭੇ ਦੇ ਲੋਕ ਜਿਹੜੇ ਸੌਖੇ ਤਰੀਕੇ ਨਾਲ ਲੰਘ ਸਕਣ। ਇਹਨਾਂ ਨੇ ਹੰਪ ਤਾਂ ਬਣਾ ਦਿੱਤੇ, ਇਹਨਾਂ ਹੰਪਾਂ ਦੇ ਜਿਹੜੇ ਸੀਗੇ ਪ੍ਰਬੰਧ ਜਿਹੜੇ ਸਹੀ ਤਰੀਕੇ ਨਾਲ ਕਰਨੇ ਚਾਹੀਦੇ ਆ। ਜਦੋਂ ਕਿ ਜਿੱਥੇ ਹੰਪ ਬਣਦਾ ਉਹਦੇ ਪਿੱਛੇ ਇੱਕ ਸਾਈਨ ਬੋਰਡ ਲੱਗਦੇ ਨੇ ਕਿ ਅੱਗੇ ਇੰਨਾ ਹੰਪ ਹੈਗਾ ਵੀ ਤੁਸੀਂ ਆਪਣੀ ਗੱਡੀ ਨੂੰ ਸਲੋ ਕਰ ਲਓ, ਕਿਉਂਕਿ ਜਦੋਂ ਸਾਈਨ ਬੋਰਡ ਲੱਗ ਜਾਂਦੇ ਆ ਤਾਂ ਫਿਰ ਜਿਹੜਾ ਹੰਪ ਦਾ ਪਤਾ ਹੁੰਦਾ, ਜਿਹੜੀ ਆਮ ਟ੍ਰੈਫਿਕ ਹੈ, ਜਿਹੜੀ ਦੂਰ ਦੀ ਟ੍ਰੈਫਿਕ ਹੈ, ਬਾਹਰਲੀ ਟ੍ਰੈਫਿਕ ਵਾਲੇ ਲੋਕ ਨੇ, ਉਹਨਾਂ ਨੂੰ ਪਤਾ ਲੱਗ ਜਾਂਦਾ ਅਤੇ ਉਹ ਗੱਡੀ ਨੂੰ ਆਪਣੀ ਸਲੋ ਕਰ ਲੈਂਦੇ ਆ ਹੰਪ ਨੂੰ ਉਹਨਾਂ ਨੂੰ ਜਦੋਂ ਇਸ਼ਾਰਾ ਮਿਲ ਜਾਂਦਾ। ਅਤੇ ਦੂਸਰਾ ਇਸ਼ਾਰਾ ਜਿਹੜਾ ਹੁੰਦਾ ਹੰਪ ਦੇ ਉੱਪਰ ਵੀ ਪੀਲੀ ਪੱਟੀ ਬਣਾਈ ਜਾਂਦੀ ਹੈ, ਉੱਪਰ ਉਹਦੇ ਉੱਪਰ ਵੀ ਨਿਸ਼ਾਨ ਇੱਦਾਂ ਦੇ ਲਾਏ ਜਾਂਦੇ ਨੇ ਕਿ ਦੂਰੋਂ ਲੋਕਾਂ ਨੂੰ ਨਜ਼ਰ ਆ ਜਾਣ ਹੰਪ ਜਿਹੜੇ ਹੈਗੇ ਨੇ, ਉਹਨਾਂ ਦੇ ਉੱਪਰ ਗੱਡੀ ਬੁੜਕ ਨਾ ਜਾਵੇ। ਸੋ ਜਿਹੜੀ ਆ ਇਹ ਸਾਡੀ ਕੀਮਤੀ ਜਵਾਨ ਬੱਚੇ ਦੀ ਮੌਤ ਹੋਈ ਹੈ, ਜਿਹੜਾ 31-32 ਸਾਲ ਦਾ ਬੱਚਾ ਹੈ। ਦੇਖੋ, ਅੱਜ ਕੱਲ੍ਹ ਦੀ ਤਰਾਸਦੀ ਹੈ ਕਿ ਅੱਜ ਹਰੇਕ ਘਰ ਦੇ ਵਿੱਚ ਇੱਕ ਚਿਰਾਗ ਹੈ, ਇੱਕੋ ਬੱਚਾ ਹੈ, ਅਤੇ ਜਿਸ ਘਰ ਦਾ ਇੱਕੋ ਹੀ ਬੱਚਾ ਚਲਾ ਜਾਵੇ ਉਹ ਘਰ ਦੀਆਂ ਹਾਲਾਤ ਕੀ ਹੋਣਗੇ। ਸੋ ਮੈਂ ਕਹਿਣਾ ਚਾਹੁੰਦਾ ETO ਸਾਹਿਬ, ਤੁਹਾਡੀਆਂ ਅੱਖਾਂ ਬਹੁਤ ਛੋਟੀਆਂ ਛੋਟੀਆਂ ਨੇ, ਤੁਹਾਨੂੰ ਮਿਨਿਸਟਰੀ ਬਣਾ ਤਾ, PWD ਦਾ ਮਿਨਿਸਟਰ ਬਣਾ ਤਾ, ਤੁਹਾਡੇ ਬੁੱਲ੍ਹ ਵੀ ਬੜੇ ਹੌਲੀ ਖੁੱਲ੍ਹਦੇ ਨੇ ਅਤੇ ਤੁਹਾਡੀਆਂ ਅੱਖਾਂ ਵੀ ਬੜੀਆਂ ਛੋਟੀਆਂ ਛੋਟੀਆਂ ਨੇ, ਤੁਹਾਨੂੰ ਦਿਸਦਾ ਨਹੀਂ। ਅਤੇ ਤੁਹਾਡੀ ਕੇਜਰੀਵਾਲ ਦੀ ਟੀਮ ਨੂੰ ਤਾਂ ਜਮਾਂ ਹੀ ਅੰਨ੍ਹੀ ਟੀਮ ਹੈ। ਸੋ ਇਸ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਪੰਜਾਬ ਦੇ ਹਾਲਾਤ ਅੱਜ ਇਹ ਬਣ ਗਏ ਕਿ ਇਸ ਪੂਰੇ ਹਿੰਦੁਸਤਾਨ ਨਾਲੋਂ ਵੱਖਰੇ ਹਾਲਾਤ ਬਣ ਗਏ। ਜਿਹੜਾ ਪੰਜਾਬ ਪੂਰੇ ਹਿੰਦੁਸਤਾਨ ਦਾ ਮੋਹਰੀ ਸੂਬਾ ਸੀਗਾ, ਅੱਜ ਸਭ ਤੋਂ ਪਿੱਛੇ ਜਾ ਕੇ ਖੜ੍ਹ ਗਿਆ ਰੋਡਾਂ ਦੇ, ਸੜਕਾਂ ਦੇ ਸੰਬੰਧ ਦੇ ਵਿੱਚ। ਸੋ ਬਹੁਤ ਵੱਡੇ ਹਾਦਸਾ ਵਾਪਰਿਆ, ਇਸ ਹਾਦਸੇ ਦੀ ਜਿੰਨੀ ਵੀ ਨਿੰਦਿਆ ਕੀਤੀ ਜਾਵੇ ਉਨੀ ਥੋੜ੍ਹੀ ਹੈ। ਇੱਥੇ ਦੇ ਜਿਹੜੇ PWD ਦੇ ਮਹਿਕਮੇ ਦੇ ਲੋਕ ਨੇ, ਮੈਂ ਉਹਨਾਂ ਨੂੰ ਚੇਤਾਵਨੀ ਦੇਣੀ ਚਾਹੁੰਦਾ ਵੀ ਅੱਖਾਂ ਖੋਲ੍ਹੋ ਆਪਣੀਆਂ, ਇਹਨਾਂ ਦੀਆਂ ਚਮਚਾਗਿਰੀਆਂ ਕਰਨਾ ਛੱਡੋ। ਇਹ ਜਿੱਥੇ ਤੁਹਾਨੂੰ ਚਮਚਾਗਿਰੀ ਕਰਦੇ ਨੇ MLA ਸਾਹਿਬਾਨ ਜਾਂ ਇਹਨਾਂ ਦੇ ਹੋਰ ਲੋਕ, ਅਤੇ ਉਹਨਾਂ ਦੀਆਂ ਚਮਚਾਗਿਰੀਆਂ ਤੋਂ ਬਾਹਰ ਆ ਕੇ ਲੋਕਾਂ ਦਾ ਭਲੇ ਵਾਲੇ ਸੋਚੋ ਗੱਲ। ਸੋ ਇਸ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਆਹ ਜਿਹੜੀ ਸਾਡੀ ਰੋਡ ਨਿਕਲਦੀ ਹੈ, ਇੱਥੋਂ ਲੈ ਕੇ ਭਵਾਨੀਗੜ੍ਹ ਰੋਡ ਨੂੰ ਨਿਕਲ ਜਾਂਦੀ ਹੈ, ਮਲੇਰਕੋਟਲਾ ਰੋਡ ਨੂੰ ਨਿਕਲ ਜਾਂਦੀ ਹੈ, ਇਸ ਰੋਡ ਨੂੰ ਚੌੜਾ ਕਰਨ ਦੀ ਜ਼ਰੂਰਤ ਸੀਗੀ ਕਿ ਟ੍ਰੈਫਿਕ ਦਾ ਹੱਲ ਤਾਂ ਹੋ ਸਕਦਾ ਸੀਗਾ ਕਿ ਜੇ ਇਸ ਨੂੰ ਸੜਕ ਨੂੰ ਚੌੜਾ ਕੀਤਾ ਜਾਂਦਾ। ਜਿਹੜੇ ਇਹ ਹੰਪ ਬਣਾ ਦਿੱਤੇ ਨੇ, ਮੈਂ ਇਹ ਮਹਿਸੂਸ ਕਰਦਾ, ਮੈਂ ਜਿੰਨੇ ਵੀ ਲੋਕਾਂ ਨਾਲ ਮੇਰੇ ਨਾਲ ਗੱਲਬਾਤ ਹੋਈ ਹੈ, ਜਿੰਨੇ ਲੋਕ ਮੈਨੂੰ ਮਿਲਦੇ ਆ, ਉਹ ਇਹ ਕਹਿੰਦੇ ਆ ਕਿ ਹੰਪ ਜਿਹੜੇ ਆ ਹਾਦਸਿਆਂ ਦੇ ਹੋਰ ਜ਼ਿਆਦਾ ਬੜ੍ਹਾਵਾ ਹੋ ਗਿਆ, ਜਿਹੜੇ ਕਿ ਪਹਿਲਾਂ ਵੀ ਕਿੰਨੀਆਂ ਕੀਮਤੀ ਜਾਨਾਂ ਇਸ ਰੋਡ 'ਤੇ ਗਈਆਂ, ਪਰ ਹੁਣ ਇਹਨਾਂ ਹੰਪਾਂ ਦੇ ਕਾਰਨ ਵੀ ਰੋਡਾਂ ਦੇ ਉੱਪਰ ਜ਼ਿਆਦਾ ਹਾਦਸੇ ਵਾਪਰਨੇ ਹੋ ਗਏ।
ਬਿਲਕੁਲ, ਕਾਰਵਾਈ ਕਿਤੇ ਹੋਣੀ ਚਾਹੀਦੀ ਆ? ਕਾਰਵਾਈ ਦੱਸੋ, ਪਰਚਾ ਦਰਜ ਕਿਤੇ ਹੋਣਾ ਚਾਹੀਦਾ?
ਕਾਰਵਾਈ ਸੰਬੰਧਿਤ ਜਿਹੜੇ ਮਹਿਕਮੇ ਦੇ ਅਫਸਰ ਨੇ ਉਹਨਾਂ 'ਤੇ ਹੋਣੀ ਚਾਹੀਦੀ ਆ।
ਸੰਬੰਧਿਤ ਦਾ ਜਿਹੜਾ ਮਿਨਿਸਟਰ ਹੈਗਾ ਉਹਦੇ ਤੇ ਹੋਣੀ ਚਾਹੀਦੀ ਹੈ ਤੇ ਸੰਬੰਧਿਤ ਜਿਹੜਾ ਮੁੱਖ ਮੰਤਰੀ ਹੈਗਾ ਉਹ ਤੇ ਹੋਣੀ ਚਾਹੀਦੀ ਹੈ, ਕਿਉਂਕਿ ਮੈਂ ਇਹ ਕਹਿ ਸਕਦਾ ਕਿ ਟੋਟਲ ਭ੍ਰਿਸ਼ਟਾਚਾਰ ਦਾ ਬੋਲਬਾਲਾ ਹੈ। ਸਾਡੇ ਪੰਜਾਬ ਦੇ ਵਿੱਚ ਕੋਈ ਵੀ ਕੰਮ ਜਿਹੜਾ ਹੈਗਾ ਆਪਣੀ ਮਰਜ਼ੀ ਨਾਲ ਨਹੀਂ ਕਰ ਰਹੇ, ਨਾ ਤਾਂ ਕਿਸੇ ਅਫਸਰ ਦੀ ਜ਼ਰੂਰਤ ਹੈ ਕਿ ਇਹਨਾਂ ਦੇ ਬਗੈਰ ਪੁੱਛੇ ਤੋਂ ਕੋਈ ਇੰਚ ਪੱਟ ਸਕੇ ਜਾਂ ਅੱਗੇ ਕਦਮ ਪੱਟ ਸਕੇ, ਕਿਉਂਕਿ ਇਹਨਾਂ ਦੇ ਆਕਾ ਜਿਹੜੇ ਨੇ ਜਿੱਥੇ ਵੀ ਕਿਤੇ ਕੋਈ ਸੜਕਾਂ ਦੇ ਉੱਪਰ ਲੁੱਕ ਵੀ ਪੈਂਦੀ ਹੈ ਤਾਂ ਉਹਦੇ ਉੱਪਰ ਕਮਿਸ਼ਨ ਮੰਗ ਰਹੇ ਨੇ, ਉਹਦੇ ਤੇ ਲੋਕਾਂ ਤੋਂ ਇਹਨਾਂ ਤੋਂ ਮਹਿਕਮੇ ਤੋਂ ਕਮਿਸ਼ਨ ਮੰਗ ਰਹੇ ਨੇ। ਪਿਛਲੀਆਂ ਸਰਕਾਰਾਂ ਰਹੀਆਂ, ਕਦੇ ਕਿਸੇ ਨੇ PWD ਦੇ ਮਹਿਕਮੇ 'ਚੋਂ ਜਾਂ ਕਿਸੇ ਅਫਸਰ ਤੋਂ 1 ਰੁਪਈਏ ਦੀ ਵੀ ਡਿਮਾਂਡ ਨਹੀਂ ਸੀ ਕਰਦਾ, ਕਿਉਂਕਿ ਲੋਕ ਇਹ ਚਾਹੁੰਦੇ ਹੁੰਦੇ ਸੀਗੇ, ਸਰਕਾਰਾਂ ਇਹ ਚਾਹੁੰਦੀਆਂ ਸੀਗੀਆਂ ਕਿ ਰਸਤੇ ਜਿਹੜੇ ਨੇ ਉਹ ਸਹੀ ਤਰੀਕੇ ਨਾਲ ਬਣ ਕੇ ਤੇ ਲੋਕਾਂ ਨੂੰ ਸਹੂਲਤਾਂ ਹੋਣ। ਅੱਜ ਕਮਿਸ਼ਨ ਦਾ ਧੰਦਾ ਚੱਲ ਰਿਹਾ, ਭਾਵੇਂ ਪਿੰਡ ਨੂੰ ਕਿਸੇ ਨੂੰ ਗ੍ਰਾਂਟ ਜਾਵੇ, ਭਾਵੇਂ ਕਿਸੇ ਸ਼ਹਿਰ ਦੀ ਕੋਈ ਗ੍ਰਾਂਟ ਆ ਜਾਵੇ, ਭਾਵੇਂ ਕਿਸੇ ਸੜਕਾਂ ਦਾ ਕੋਈ ਪੈਸਾ ਆ ਜਾਵੇ, ਉਹ 'ਚੋਂ ਵੀ ਸਾਰੇ ਕਮਿਸ਼ਨ ਦਾ ਸੌਦਾ ਹਿੱਸਾ ਪੱਤੀ ਪੈ ਕੇ ਤੇ ਵੰਡਿਆ ਜਾ ਰਿਹਾ। ਸੋ ਇਸ ਕਰਕੇ ਇਹਨਾਂ ਸੰਬੰਧਿਤ ਅਫਸਰਾਂ ਨੂੰ ਤੁਰੰਤ ਐਕਸ਼ਨ ਲੈਣਾ ਚਾਹੀਦਾ ਤੇ ਜਿਹੜੇ ਇਹਨਾਂ ਦੇ ਵੱਡੇ ਆਕਾ ਨੇ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਘੱਟੋ ਘੱਟ ਪੰਜਾਬ ਦੀਆਂ ਮੌਤਾਂ ਨਾਲ ਤਾਂ ਖਿਲਵਾੜ ਨਾ ਕਰੋ, ਮੌਤਾਂ ਤੇ ਤਾਂ ਖੇਡ ਨਾ ਖੇਡੋ, ਇਸ ਕਰਕੇ ਜਲਦੀ ਕੰਟਰੋਲ ਕਰੋ ਇਸ ਚੀਜ਼ ਦੀ।
ਬਿਲਕੁਲ, ਮੱਖਣ ਸਿੰਘ ਲਾਲਕਾ ਨੇ ਸਾਡੇ ਨਾਲ ਗੱਲਬਾਤ ਕੀਤੀ ਆ। ਉਹਨਾਂ ਵੱਲੋਂ ਵੀ PWD department ਦੇ ਅਧਿਕਾਰੀਆਂ ਤੇ ਔਰ ਮਿਨਿਸਟਰ ਔਰ ਪੰਜਾਬ ਦੇ ਮੁੱਖ ਮੰਤਰੀ ਦੇ ਸਵਾਲ ਚੁੱਕੇ ਨੇ ਕਿ ਕੀਮਤੀ ਜਾਨਾਂ ਜਾ ਰਹੀਆਂ ਨੇ, ਕੀਮਤੀ ਜਾਨਾਂ ਜਾ ਰਹੀਆਂ ਨੇ, ਜਿਹੜੇ ਸਪੀਡ ਬ੍ਰੇਕਰ ਲਗਾ ਰਹੇ ਹੋ ਇਹ ਤਾਂ ਮੌਤ ਦਾ ਕਾਰਨ ਬਣਦੇ ਜਾ ਰਹੇ ਨੇ। ਨਾਭਾ ਦੇ ਵਿੱਚ 4 ਲੱਗ ਚੁੱਕੇ ਨੇ 3 ਕਿਲੋਮੀਟਰ ਦੇ ਵਿੱਚੋਂ। ਇਹਨਾਂ ਦਾ ਜ਼ਿੰਮੇਵਾਰ ਕੌਣ ਹੈ? ਇਹਨਾਂ ਦਾ ਜ਼ਿੰਮੇਵਾਰ ਤਾਂ PWD department ਆ। ਕੀ ਇਹਨਾਂ ਨੇ ਉੱਚ ਅਧਿਕਾਰੀਆਂ ਤੋਂ ਕੋਈ ਪ੍ਰਵਾਨਗੀ ਲਈ ਆ? ਕੋਈ ਮਹਿਕਮੇ ਮੰਤਰੀ ਤੋਂ ਪ੍ਰਵਾਨਗੀ ਲਈ ਆ? ਕੀ ਤੋਂ ਪ੍ਰਵਾਨਗੀ ਲਈ ਆ ਜਿਹੜੇ ਪ੍ਰਵਾਨਗੀ ਦੇ ਨਾਲ ਇਹ ਲਗਾਏ ਗਏ ਨੇ? ਮੌਤ ਦਾ ਜ਼ਿੰਮੇਵਾਰ ਮੱਖਣ ਲਾਲਕਾ ਨੇ ਵੀ ਮੰਗ ਕੀਤੀ ਆ ਕਿ ਐਕਸੀਅਨ ਨਾਭਾ ਦੇ ਪਰਚਾ ਦਰਜ ਹੋਣਾ ਚਾਹੀਦਾ। ਨਾਭਾ ਤੋਂ ਹਰਮੀਤ ਸਿੰਘ ਮਾਨ।